ਹਾਂਜੀ, ਬਿਹਾਰ ਦੇ ਇੱਕ ਬਲਾਕ ਮੋਹਨਪੁਰ ਦੇ ਵਿੱਚ ਰੁਕੇ ਸੀ। ਮੈਂ ਕਿਹਾ ਚਲੋ ਥੋੜ੍ਹੀ ਚਾਹ ਪੀਂਦੇ ਹਾਂ। ਆਪਣੇ ਪੰਜਾਬੀਆਂ ਦਾ ਹੁੰਦਾ ਹੀ ਹੈ ਕਿ ਚਾਹ ਜੀ, ਸਮੋਸੇ, ਗੁਲਾਬ ਜਾਮਣ, ਰਸਗੁੱਲੇ, ਚਾਹ ਕੁੱਲੜ 'ਚ। ਵਾਹ ਜੀ ਵਾਹ, ਕਿਆ ਬਾਤ ਹੈ। ਚਾਹ ਪੀਵਾਂਗੇ ਗਰਮਾ ਗਰਮ। ਚਾਹ ਪੀ ਕੇ ਕਰਦੇ ਹਾਂ ਗੱਲਬਾਤ। ਇਹਦੇ ਵਿੱਚ ਚਾਹ ਪੀਣ ਦਾ ਮਤਲਬ ਵਧੀਆ ਥੋੜ੍ਹਾ ਜਿਹਾ ਲੱਗਦਾ ਵੀ ਇੱਕ ਤਾਂ ਜਿਵੇਂ ਥੋੜ੍ਹਾ ਜਿਹਾ ਚੀਕਣੀ ਮਿੱਟੀ ਦਾ, ਥੋੜ੍ਹਾ ਜਿਹਾ ਮਿੱਟੀ ਦਾ ਸਮੈਲ ਆਉਂਦੀ ਹੈ, ਠੀਕ ਹੈ। ਨੰਬਰ 2, ਇਹ ਯੂਜ਼ੇਬਲ, ਜਿਵੇਂ ਮਤਲਬ ਇਹ ਮਿੱਟੀ ਦਾ ਹੈ ਤਾਂ ਮਿੱਟੀ ਸਿੱਟੋ ਤੇ ਬਸ ਮਿੱਟੀ ਇਹਨੇ ਬਣ ਜਾਣਾ। ਜੀ, ਆਪਾਂ ਕੁੱਲੜਾਂ ਦੇ ਵਿੱਚ ਚਾਹ ਪੀ ਰਹੇ ਸੀ ਜਿਹੜੇ, ਇਹ ਕੱਚੇ ਕੁੱਲੜ, ਇਹ ਕੱਚੇ ਹਜੇ ਪਕਾਉਣੇ ਆ, ਇਹ ਬਣ ਰਹੇ ਸੀ। ਤੇ ਮੈਂ ਕਿਹਾ ਚਲੋ ਭਾਈ ਬਿਹਾਰ ਦੇ ਵਿੱਚ ਹੈ, ਤੁਹਾਨੂੰ ਦਿਖਾਏ ਜਾਣ ਕਿੱਦਾਂ ਬਣਦੇ ਆ। ਜਿੱਦਾਂ ਘੜੇ ਮਟਕੇ ਵਗੈਰਾ ਬਣਦੇ ਆ, ਉੱਦਾਂ ਹੀ ਇਹ ਬਣਾਉਂਦੇ ਆ। ਦੇਖੋ, ਇੱਦਾਂ ਬਣਾ ਬਣਾ ਰੱਖੀ ਜਾਂਦੇ ਆ। भाई, यहाँ कैसे पकाते कैसे हैं इसको?
कोयला से पकाते हैं, लकड़ी लगता है।
इसको एक साथ रख के उसके ऊपर आग जला देते हो? कितना टाइम जलाना पड़ता है, पक जाता है?
6 घंटा।
6 घंटे में पक जाते हैं। ਜੀ, ਇਹ ਆਂਹਦੇ ਆ ਇਹ ਮਿੱਟੀ ਦੇ। वैसे मिट्टी कौन सी यूज़ करते हैं?
मिट्टी बाहर से मंगाते हैं।
बाहर से? चिकना मिट्टी, क्या बोलते हैं मिट्टी को?
चिकना मट्टी है।
ਹਾਂ, ਚਿਕਨਾ ਮਿੱਟੀ। ਜਿਹੜੀ ਮਿੱਟੀ ਚੀਕਣੀ ਮਿੱਟੀ ਹੈ, ਜਿਹੜੀ ਤੇ ਘੜੇ ਵਗੈਰਾ ਬਣਦੇ ਹੈ ਤੱਕ, ਉਹੀ ਮਿੱਟੀ ਹੈ। ਇਸੇ ਤੋਂ ਕੁੱਲੜ ਬਣਾਉਂਦੇ ਆ, ਚਾਹ ਵਗੈਰਾ ਇਹਨਾਂ ਦੇ ਵਿੱਚ ਪੀਤੀ ਜਾਂਦੀ ਹੈ, ਜਿਹੜੀ ਆਪਾਂ ਪੀਤੀ ਸੀ, ਦਿਖਾਈ ਸੀ ਤੁਹਾਨੂੰ। ਤੇ ਇਹ 6 ਘੰਟੇ ਨੂੰ ਅੱਗ ਦੇ ਵਿੱਚ ਰੱਖਦੇ ਆ ਤੇ ਇਹ ਪੱਕ ਕੇ ਤਿਆਰ ਹੋ ਜਾਂਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਚਾਹ ਪੀਤੀ ਜਾਂਦੀ ਹੈ ਤੇ ਇਹ ਫਿਰ ਮਿੱਟੀ ਤੋਂ ਮਿੱਟੀ ਬਣ ਜਾਂਦੇ ਆ। ਇੱਦਾਂ ਇਹਨਾਂ ਦਾ ਪ੍ਰੋਸੈਸ ਚੱਲਦਾ। ਇਹ ਮਤਲਬ ਪਿੰਡਾਂ 'ਚ ਆਮ ਲੋਕ ਬਣਾ ਬਣਾ ਕੇ ਵੇਚਦੇ ਆ। ਆਹ ਮਾਹੌਲ ਆ ਪਿੰਡਾਂ ਦਾ। ਆਹ ਚੀਜ਼ ਇਹਨਾਂ ਨੇ ਬਣਾ ਕੇ ਰੱਖੀ ਹੋਈ ਹੈ। ਇਹ ਪਤਾ ਨਹੀਂ ਕੀ ਹੈ, ਮੈਂ ਪੁੱਛਦੇ ਆ ਇਹ ਕੀ ਮਟਕੇ ਛੋਟੇ ਛੋਟੇ ਹੈ, ਕੀ ਨਹੀਂ ਹੈ।
अच्छा, ये क्या है?
ये डीजे, ये सब का दुकान है।
है ना, ये चीज बनाया हुआ है जो।
हाँ, हाँ, ये ठंडा के लिए बोरसी है, तापने के लिए।
ठंडा के लिए मतलब?
बोरसी है।
इसमें पानी वगैरह डालते हैं?
नहीं, आग रहता है।
अच्छा, अच्छा, ठीक है, अभी समझ में आ गया। ਇਹ ਜੀ ਅੱਗ ਨਹੀਂ ਸੇਕਦੇ, ਅੱਗ ਸੇਕਣ ਵਾਸਤੇ ਇਹਦੇ ਵਿੱਚ ਅੱਗ ਪਾ ਕੇ ਤੇ ਲੋਕ ਸੇਕਦੇ ਆ। ਜਿਵੇਂ ਆਪਣੇ ਬੱਠਲਾਂ 'ਚ ਪਾ ਕੇ ਰੱਖ ਲੈਂਦੇ ਆ ਜਾਂ ਕਿੱਦਾਂ, ਉਹ ਇਹਦੇ ਵਿੱਚ ਪਾ ਕੇ ਰੱਖ ਲੈਂਦੇ ਆ, ਕੋਲੇ ਵਗੈਰਾ ਪਾ ਕੇ ਜਾਂ ਲੱਕੜ ਵਗੈਰਾ ਪਾ ਕੇ ਇਹਦੇ ਵਿੱਚ ਜਲਾ ਲੈਂਦੇ, ਪਾਥੀਆਂ ਪਾ ਕੇ। ਤੇ ਇਹ ਉਹੋ ਚੀਜ਼ ਹੈ, ਇਹ ਵੀ ਇਹਨਾਂ ਨੇ ਹੀ ਬਣਾਏ ਆ। अच्छा, क्या क्या बनाते हो और?
मिट्टी वाला सामान टोटल बनाते हैं।
मिट्टी वाला टोटल सामान आप बनाते हो, मटके वगैरह सब चीज़ इसी मिट्टी से ही बनता है वो भी?
हाँ, थोड़ा सा अलग अलग मिट्टी है।
अच्छा, उसके लिए मटके के लिए अलग मिट्टी रहता है।
हाँ, लेकिन टोटल बनाते हैं।
Okay, okay. ये कितने बना देते हो एक दिन में?
हाँ, ये तो अभी छोटा दिन है, तो ये 500 बनाते हैं।
ਅੱਛਾ, ਇੱਕ ਦਿਨ ਦੇ ਵਿੱਚ 500 ਕੁੱਲੜ ਬਣਾ ਦਿੰਦੇ ਆ। ਚਲੋ ਵਧੀਆ ਜੀ, ਕੁਛ ਇਹੋ ਜਿਹੀ ਹੋਰ ਵਧੀਆ ਚੀਜ਼ ਮਿਲੂ ਤਾਂ ਤੁਹਾਨੂੰ ਹੋਰ ਦਿਖਾਵਾਂਗੇ।
हम लोग के ज़माना में इंजीनियर ही हैं।
हाँ, ये इंजीनियर हैं। हाँ।
और हम लोग अगर चाहिएगा ना कि सीख करके अथी करें तो इतना में इंजीनियरिंग कर लीजिएगा। जितना में सीखिएगा ना, उतने इंजीनियरिंग कर लीजिएगा, जितना मेहनत करते हैं लोग उतना।
जी। ओके सर, तो ये कितना टाइम घूमता रहता है एक बार घुमाने से?
लोड नहीं पड़ने से आधा घंटा घूमेगा।
ਆਧਾ ਘੰਟਾ। ਇਹਨੂੰ ਜੀ ਇੱਕ ਵਾਰ ਜਦੋਂ ਘੁਮਾ ਦਿੰਦੇ ਆ ਤੇ ਅੱਧਾ ਘੰਟਾ ਘੁੰਮਦਾ ਰਹਿੰਦਾ ਹੈ। आधे घंटे में कितने बन जाते हैं ये कुल्हड़?
1 मिनट में एगो बनता है।
ਓਕੇ, ਅੱਧੇ ਘੰਟੇ 'ਚ, 1 ਮਿੰਟ 'ਚ ਇੱਕ ਬਣਦਾ, ਅੱਧੇ ਘੰਟੇ 'ਚ 30 ਬਣ ਜਾਂਦੇ ਆ। ਇੱਕ ਵਾਰੀ ਘੁਮਾਉਣ ਨਾਲ ਜੇ ਲੋਡ ਨਾ ਪਵੇ ਤਾਂ ਅੱਧਾ ਘੰਟਾ ਚੱਲਦਾ ਹੈ। ਠੀਕ ਹੈ ਜੀ, ਤੇ ਇੱਕ ਦਿਨ 'ਚ 50 ਕੁੱਲੜ ਬਣ ਜਾਂਦੇ ਆ। अंकल, कितने में बिक्री होता है ये?
ये 1 रुपया 60 पैसा।
एक का 1 रुपया 60 ਪੈਸਾ। ਠੀਕ ਹੈ ਜੀ, ਇਹ ਜਦੋਂ ਪਕਾ ਕੇ ਇਹਨੂੰ ਵੇਚਦੇ ਆ ਨਾ, 1 ਰੁਪਈਆ 60 ਪੈਸੇ ਦਾ ਇਹ ਵਿਕਦਾ ਹੈ ਤੇ ਦਿਨ ਦੇ ਵਿੱਚ 500 ਬਣਾ ਦਿੰਦੇ ਆ। ਇਹਨੂੰ ਪਕਾਉਣਗੇ, 6 ਘੰਟਿਆਂ ਦੇ ਵਿੱਚ ਇਹਨੇ ਪੱਕ ਕੇ ਤਿਆਰ ਹੋ ਜਾਣਾ। ਉਸ ਤੋਂ ਬਾਅਦ ਚਾਹ ਵਾਲੀਆਂ ਦੁਕਾਨਾਂ 'ਤੇ ਆਪਾਂ ਨੂੰ ਚਾਹ ਪਾ ਕੇ ਮਿਲ ਜਾਂਦੀ ਹੈ। ਠੀਕ ਹੈ ਜੀ, ਧੰਨਵਾਦ।